ਕੀ ਇਨਫੋਰਮੇਸ਼ਨ ਮਿਲੀ ਆ, ਜਿਹੜੇ ਦੋ ਬਦਮਾਸ਼ ਨੇ ਜਿਹੜੇ ਇੱਥੇ ਮੋਟਰਸਾਈਕਲ ਤੇ ਕਾਬੂ ਕੀਤੇ ਨੇ?
ਦੇਖੋ, ਇਹ ਸਾਨੂੰ ਅੱਜ ਇਨਫੋਰਮੇਸ਼ਨ ਜਿਹੜੀ ਸੀਗੀ, ਸਾਡੀ ਜਿਹੜੀ ਇੱਕ ਰੈਗੂਲਰ ਇੱਥੇ ਗਸ਼ਤਾਂ ਚੱਲਦੀ ਰਹਿੰਦੀਆਂ, ਜਿਵੇਂ ਡੀਜੀਪੀ ਸਾਹਿਬ ਦੇ ਹੁਕਮ ਮੁਤਾਬਕ ਨਾ ਸਾਡੇ ਨਾਕਾਬੰਦੀ, ਗਸ਼ਤਾਂ, ਕਾਰਡਨ ਸਰਚ ਆਪਰੇਸ਼ਨ ਚੱਲਦੇ ਰਹਿੰਦੇ ਨੇ। ਅੱਜ ਇੱਥੇ ਦੌਰਾਨੇ ਗਸ਼ਤ ਜਿਹੜੀ ਟੀਮ ਹਾਜ਼ਰ ਸੀ, ਸੁਨਸਾਨ ਏਰੀਆ ਤੇ ਕੋਈ ਯੂਨੀਵਰਸਿਟੀਜ਼ ਕਰਕੇ ਇੱਥੇ ਗਸ਼ਤ ਚੱਲਦੀ ਰਹਿੰਦੀ ਹੈ ਵੀ ਕੋਈ ਮਾੜੇ ਅਨਸਰ ਲਾਗੇ ਨਾ ਹੋਣ। ਤੇ ਇੱਥੇ ਗਸ਼ਤ ਨੂੰ ਦੇਖ ਕੇ ਜਿਹੜੇ ਦੋ ਅਣਪਛਾਤੇ ਬੰਦੇ ਸੀਗੇ, ਉਹ ਘਬਰਾ ਕੇ ਜਿਹੜਾ ਮੋਟਰਸਾਈਕਲ ਸੀਗਾ ਉਹਨਾਂ ਭਜਾ ਕੇ ਭਜਾਉਣ ਲੱਗੇ ਸੀਗੇ। ਤੇ ਬਾਰਿਸ਼ ਹੋਣ ਕਰਕੇ ਤੇ ਆਹ ਜਿਹੜਾ ਏਰੀਆ ਜਿਹੜਾ ਹੈਗਾ ਵੈਲ ਡਿਵੈਲਪ ਨਹੀਂ ਹੈਗਾ, ਇੱਥੇ ਕਾਫੀ ਖੱਡੇ ਨੇ। ਉਹ ਬੰਦੇ ਪੱਥਰ 'ਚ ਵੱਜ ਕੇ ਇੱਥੇ ਜਿਵੇਂ ਤੁਸੀਂ ਦੇਖ ਸਕਦੇ ਹੋ ਬਾਈਕ ਗਿਰਿਆ ਹੋਇਆ, ਗਿਰ ਗਏ ਨੇ, ਉਹਨਾਂ ਸੱਟਾਂ ਲੱਗੀਆਂ। ਉਹਨਾਂ ਨੂੰ ਜਦੋਂ ਦੌਰਾਨੇ ਆਪਣਾ ਘਬਰਾਏ ਹੋਏ ਸੀਗੇ, ਵੇਖ ਕੇ ਭਜਾਉਣ ਲੱਗੇ ਸੀ ਤੇ ਪੁਲਿਸ ਨੇ ਉਸੇ ਦੌਰਾਨ ਇਹਨਾਂ ਪੁੱਛਗਿੱਛ ਕੀਤੀ ਸੀ ਤੇ ਜਿਹਤੋਂ ਪਤਾ ਲੱਗਿਆ ਵੀ ਇੱਕ ਲੱਕੀ ਹੈ ਤੇ ਇੱਕ ਆਪਣਾ ਹੈਗਾ ਜੋ ਸੰਨੀ ਹੈ। ਦੋ ਲੜਕੇ ਨੇ ਜਿਨ੍ਹਾਂ ਦੇ ਪੂਰੇ ਨਾਮ ਤੁਹਾਨੂੰ ਬਾਅਦ ਚ ਵਿਸਤਾਰ 'ਚ ਦੱਸਾਂਗੇ। ਇਹਨਾਂ ਦੇ ਪਹਿਲੋਂ ਵੀ ਪੁਰਾਣੇ ਪਰਚੇ ਦਰਜ ਸੀਗੇ ਵੀ ਇਹ 302 ਦੇ ਵਿੱਚ ਵੀ ਭਗੌੜੇ ਨੇ ਤੇ ਪਹਿਲੋਂ ਵੀ ਕਾਫੀ ਵਾਰਦਾਤਾਂ ਕੀਤੀਆਂ ਹੋਈਆਂ ਹੈ, ਆਪਣੇ ਕਿਸੇ ਹੋਰ ਵੀ ਪਰਚੇ ਦਰਜ ਨੇ। ਤੇ ਇੱਥੇ ਸਾਡੇ ਇਹਨਾਂ ਨੇ ਜੋ ਬਾਅਦ ਤੋਂ ਪੁੱਛਗਿੱਛ ਸਾਨੂੰ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਨੇ ਅੱਜ ਤੋਂ ਜਿਹੜਾ ਆਪਣਾ 12 ਤਰੀਕ ਨੂੰ ਇੱਥੇ ਨਾ ਇੱਕ ਬੰਦੇ ਦੇ ਕੋਲੋਂ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਉਹਦੇ ਚਾਕੂ ਵਗੈਰਾ ਮਾਰ ਕੇ, ਹਥਿਆਰ ਮਾਰ ਕੇ ਉਹਦੇ ਕੋਲ ਸਮਾਨ ਖੋਹ ਕੇ ਵੀ ਲੈ ਗਏ ਸੀਗੇ ਤੇ ਉਹਦੀ FIR ਦਰਜ ਸੀਗੀ 81 ਨੰਬਰ। ਤੇ ਪਹਿਲਾਂ ਵੀ ਜ਼ੀਰਕਪੁਰ ਤੋਂ ਇਹਨਾਂ ਨੇ ਇੱਕ ਦੋ ਵਾਰੀ ਗੱਡੀ ਕਿਤੇ ਖੋਹੀ ਹੈ। ਉਹ ਹਲੇ ਹੋਰ ਪੁੱਛਗਿੱਛ ਦੇ ਵਿੱਚ ਖੁਲਾਸੇ ਹੋਣਗੇ ਵੀ ਹੋਰ ਕੀ ਕੀ ਵਾਰਦਾਤਾਂ ਕੀਤੀਆਂ ਹੈ। ਪਰ ਇਹ ਦੌਰਾਨੇ ਗਸ਼ਤ ਜਿਹੜੀ ਪੁਲਿਸ ਦੀ ਐਕਟੀਵਿਟੀ, ਮਤਲਬ ਜਿਹੜੇ ਐਕਟਿਵਨੈਸ ਨੂੰ ਦੇਖਦੇ ਹੋਏ ਇਹ ਜਦੋਂ ਘਬਰਾ ਕੇ ਭੱਜਣ ਲੱਗੇ ਤੇ ਇਹਨਾਂ ਦੇ ਇੱਥੇ ਗਿਰੇ ਨੇ। ਉਹ ਤੋਂ ਬਾਅਦ ਪੁੱਛਗਿੱਛ 'ਚ ਗੱਲਾਂ ਸਾਹਮਣੇ ਆਈਆਂ।
ਸਰ, ਕੋਈ ਅਸਲਾ ਵੀ ਬਰਾਮਦ ਹੋਇਆ ਜੀ?
ਇਹਨਾਂ ਤੋਂ ਦੋ ਪਿਸਟਲ ਬਰਾਮਦ ਹੋਏ ਨੇ। ਹਾਲੇ ਉਹ ਚੈੱਕ ਕਰਾ ਰਹੇ ਵੀ ਦੇਸੀ ਨੇ ਜਾਂ ਕਿਹੜੇ ਨੇ। ਤੇ ਦੋ ਅਸਲੇ ਸੀਗੇ, ਸੁਨਸਾਨ ਰੋਡ ਤੇ ਸੀਗੇ। ਮੋਟਰਸਾਈਕਲ ਦਾ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਆਪਣਾ ਵਹੀਕਲ ਦਾ ਨੰਬਰ ਵੀ ਨਹੀਂ ਲੱਗਿਆ ਹੋਇਆ ਤੇ ਕਾਫੀ ਸਸਪੀਸ਼ੀਅਸ ਹੱਥ ਸੀਗੇ ਤੇ ਇਹਨਾਂ ਦੀ
ਸਰ, ਇਹ ਕਿਸੇ ਗੈਂਗ ਨਾਲ ਸੰਬੰਧਿਤ ਹੈਗੇ ਆ?
ਇਹ ਹਲੇ ਦੇਖੋ ਜੀ, ਹਲੇ ਤਾਂ ਉਹਨਾਂ ਸੱਟ ਲੱਗੀ ਹੈ, ਠੀਕ ਹੈ। ਅਸੀਂ ਜਿਹੜੀ ਮਾੜੀ ਸਾਨੂੰ ਪੁੱਛਗਿੱਛ ਦੇ ਵਿੱਚ ਜੋ ਪਤਾ ਚੱਲਿਆ ਜਾਂ ਸਾਨੂੰ ਜੋ ਸਾਡੀ ਪ੍ਰਾਇਰ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੁੰਦੀ ਹੈ, ਉਸ ਬੇਸਿਸ ਤੇ ਅਸੀਂ ਤੁਹਾਨੂੰ ਹਲੇ ਦੇ ਰਹੇ ਹਾਂ। ਬਾਕੀ ਜੋ ਜੋ ਸਾਡੇ ਸਾਹਮਣੇ ਆਊਗਾ, ਉਸ ਹਿਸਾਬ ਨਾਲ ਅਸੀਂ ਤੁਹਾਨੂੰ
ਸਰ, ਕੋਈ ਇੱਥੇ ਫਾਇਰਿੰਗ ਵਗੈਰਾ ਵੀ ਹੋਈ ਹੈ? ਦੇਣ ਆਏ ਸੀ, ਕੋਈ ਇਦਾਂ ਦਾ ਕੋਈ ਲਾਈ ਗੱਲ ਆਈ?
ਉਹ ਤਾਂ ਹਲੇ ਇੰਟਰੋਗੇਸ਼ਨ ਚ ਆਊਗਾ। ਦੇਖੋ ਜੀ, ਕੋਈ ਫਾਇਰਿੰਗ ਕੁਛ ਨਹੀਂ ਹੋਈ ਕਿ ਆਪਣਾ ਵਹੀਕਲ ਹੈ, ਉਹ ਜੋ ਆਪਣੀ ਰਿਪੋਰਟ ਦੇ ਚ ਆਈ ਜਾਣਾ, ਮੈਡੀਕਲ ਰਿਪੋਰਟ ਵੀ। ਹਾਂ, ਬੇਸਿਕਲੀ ਇਹ ਇੱਥੇ ਬਾਰਿਸ਼ ਦਾ ਮੌਸਮ ਹੈ, ਆਹ ਦੇਖੋ ਰੋਡ ਜਿਹੜੀ ਖਰਾਬ ਹੈ, ਉਹਨੂੰ ਦੇਖ ਕੇ ਡਰਦੇ ਹੋਏ ਭੱਜਣ ਲੱਗੇ ਸੀ ਤੇ ਗਿਰ ਗਏ। Thank you.